ਨਵਦੀਪ ਧਾਲੀਵਾਲ, ਜੋ ਕਿ ਇੱਕ ਪੰਜਾਬੀ ਇੰਟਰਨੈਸ਼ਨਲ ਸਟੂਡੈਂਟ ਵਜੋਂ Canada ਦੇ ਵਿੱਚ ਕੁਝ ਸਾਲ ਪਹਿਲਾਂ ਆਇਆ ਸੀ ਤੇ ਉਸ ਦਾ ਹੁਣ ਕਤਲ ਕਰ ਦਿੱਤਾ ਗਿਆ ਹੈ। ਇਸ ਗੱਲ ਦੀ ਪੁਸ਼ਟੀ ਸਰੀ ਦੀ ਪੁਲਿਸ ਦੇ ਵੱਲੋਂ ਕਰ ਦਿੱਤੀ ਗਈ ਹੈ। ਨਵਦੀਪ ਧਾਲੀਵਾਲ ਇੱਕ ਟਰੱਕ ਡਰਾਈਵਰ ਸੀ ਅਤੇ ਬ੍ਰੈਂਪਟਨ ਦੇ ਵਿੱਚ ਰਹਿੰਦਾ ਸੀ। ਬ੍ਰੈਂਪਟਨ ਤੋਂ ਆਪਣਾ ਟਰੱਕ ਲੈ ਕੇ ਉਹ ਸਰੀ ਗਿਆ ਤੇ ਸਰੀ ਦੇ ਵਿੱਚ ਉਸ ਦੇ ਨਾਲ ਅਜਿਹਾ ਹਾਦਸਾ ਵਾਪਰਿਆ, ਅਜਿਹਾ ਭਾਣਾ ਵਾਪਰਿਆ, ਜਿਸ ਤੋਂ ਬਾਅਦ ਉਹ ਕਦੇ ਵੀ ਵਾਪਸ ਨਹੀਂ ਆਇਆ ਤੇ ਨਾ ਹੀ ਵਾਪਸ ਆ ਸਕੇਗਾ, ਕਿਉਂਕਿ ਸਰੀ ਦੀ ਪੁਲਿਸ ਦੇ ਵੱਲੋਂ ਉਸ ਨੂੰ ਹੁਣ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਹੈ, ਪਰ ਉਸ ਦੀ ਮ੍ਰਿਤਕ ਦੇਹ ਹਾਲੇ ਤੱਕ ਬਰਾਮਦ ਨਹੀਂ ਹੋਈ ਹੈ ਤੇ ਉਸ ਦੇ ਦੋਸਤਾਂ ਦੇ ਵੱਲੋਂ ਬ੍ਰੈਂਪਟਨ ਦੇ ਹੀ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਉਸ ਦੀ ਅੰਤਿਮ ਅਰਦਾਸ ਵੀ ਕਰਵਾ ਦਿੱਤੀ ਗਈ ਹੈ। ਬੀਤੇ ਦਿਨ ਹੀ ਨਵਦੀਪ ਧਾਲੀਵਾਲ ਦਾ ਭੋਗ ਪਾਇਆ ਗਿਆ। ਉਸ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਨਵਦੀਪ ਧਾਲੀਵਾਲ ਬ੍ਰੈਂਪਟਨ ਦਾ ਰਹਿਣ ਵਾਲਾ ਪੱਚੀ ਸਾਲਾ ਨੌਜਵਾਨ ਸੀ, ਜੋ ਕਿ ਟਰੱਕ ਚਲਾਉਂਦਾ ਸੀ। ਬ੍ਰੈਂਪਟਨ ਤੋਂ ਟਰੱਕ ਲੈ ਕੇ ਉਹ ਸਰੀ ਪਹੁੰਚਿਆ, ਪਰ ਮੁੜ ਕੇ ਵਾਪਸ ਨਹੀਂ ਆਇਆ। ਉਨੱਤੀ ਅਪ੍ਰੈਲ ਨੂੰ ਨਵਦੀਪ ਨੂੰ ਆਖਰੀ ਵਾਰ ਦੇਖਿਆ ਗਿਆ ਸੀ ਅਤੇ ਤੀਹ ਅਪ੍ਰੈਲ ਨੂੰ ਉਸ ਦੇ ਗੁੰਮਸ਼ੁਦਾ ਹੋਣ ਦੀ ਖਬਰ ਪੁਲਿਸ ਨੂੰ ਦਿੱਤੀ ਗਈ ਸੀ। ਨਵਦੀਪ ਦੇ ਦੋਸਤਾਂ ਨੇ ਦੱਸਿਆ ਕਿ ਸਰੀ ਵਿੱਚ ਉਨੱਤੀ ਅਪ੍ਰੈਲ ਨੂੰ ਨਵਦੀਪ ਕਿਸੇ ਲੜਕੀ ਨੂੰ ਮਿਲਣ ਲਈ ਗਿਆ ਸੀ। ਚਾਰ ਮਈ ਨੂੰ ਪੁਲਿਸ ਨੇ ਇਹ ਸਪਸ਼ਟ ਕੀਤਾ ਕਿ ਨਵਦੀਪ ਧਾਲੀਵਾਲ ਦਾ ਕਤਲ ਹੋ ਗਿਆ ਹੈ, ਪਰ ਉਸ ਦੀ ਮ੍ਰਿਤਕ ਦੇਹ ਬਰਾਮਦ ਨਹੀਂ ਹੋਈ ਹੈ। ਪਰਿਵਾਰਕ ਮੈਂਬਰਾਂ ਨੂੰ ਇਹ ਯਕੀਨ ਕਰਨਾ ਬਹੁਤ ਔਖਾ ਹੋਇਆ ਕਿ ਨਵਦੀਪ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ, ਕਿਉਂਕਿ ਉਸ ਦੀ ਮ੍ਰਿਤਕ ਦੇਹ ਵੀ ਬਰਾਮਦ ਨਹੀਂ ਹੋਈ ਹੈ। ਬ੍ਰੈਂਪਟਨ ਵਿੱਚ ਰਹਿੰਦੇ ਨਵਦੀਪ ਦੇ ਦੋਸਤਾਂ ਅਤੇ ਉਸ ਦੇ ਭਰਾ ਵੱਲੋਂ ਅਠਾਰਾਂ ਮਈ ਨੂੰ ਨਵਦੀਪ ਦੀ ਅੰਤਿਮ ਅਰਦਾਸ ਕਰ ਦਿੱਤੀ ਗਈ। ਬ੍ਰੈਂਪਟਨ ਦੇ ਗੁਰਦੁਆਰਾ ਦਸ਼ਮੇਸ਼ ਦਰਬਾਰ ਵਿਖੇ ਸਹਿਜ ਪਾਠ ਰੱਖਿਆ ਗਿਆ, ਜਿਸ ਦਾ ਭੋਗ ਅਠਾਰਾਂ ਮਈ ਨੂੰ ਪਾਇਆ ਗਿਆ। ਇਸ ਮੌਕੇ ਨਵਦੀਪ ਦੇ ਦੋਸਤ ਭਾਵੁਕ ਨਜ਼ਰ ਆਏ। ਦੋਸਤਾਂ ਨੇ ਦੱਸਿਆ ਕਿ ਨਵਦੀਪ ਦੇ ਪਰਿਵਾਰਕ ਮੈਂਬਰਾਂ ਦਾ ਬਹੁਤ ਬੁਰਾ ਹਾਲ ਹੈ। ਨਵਦੀਪ ਦੇ ਮਾਤਾ ਜੀ ਇਸ ਦੁਨੀਆ ਵਿੱਚ ਪਹਿਲਾਂ ਹੀ ਨਹੀਂ ਸਨ ਅਤੇ ਪਿੱਛੇ ਹੁਣ ਉਸ ਦੇ ਪਿਤਾ ਅਤੇ ਇੱਕ ਭੈਣ ਇਕੱਲੀ ਰਹਿ ਗਈ ਹੈ। ਦੋਸਤਾਂ ਨੇ ਦੱਸਿਆ ਕਿ ਨਵਦੀਪ ਬਹੁਤ ਚੰਗਾ ਇਨਸਾਨ ਸੀ ਅਤੇ ਉਸ ਦੀ ਘਾਟ ਮਹਿਸੂਸ ਹੁੰਦੀ ਹੈ। ਨਵਦੀਪ ਦੇ ਭਰਾ ਕੁਲਵਿੰਦਰ ਸਿੰਘ ਨੇ ਇਨਸਾਫ ਦੀ ਮੰਗ ਕੀਤੀ ਹੈ ਅਤੇ ਉਹ ਚਾਹੁੰਦਾ ਹੈ ਕਿ ਪੁਲਿਸ ਜਲਦ ਤੋਂ ਜਲਦ ਨਵਦੀਪ ਦੇ ਕਾਤਲਾਂ ਦਾ ਪਤਾ ਲਗਾਏ ਅਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਅ, ਨਵਦੀਪ ਉਨੱਤੀ ਅਪ੍ਰੈਲ ਨੂੰ ਸਰੀ ਦੇ ਵਿੱਚ ਮਿਸਿੰਗ ਜੋ ਕਿ ਰਿਪੋਰਟ ਕੀਤੀ ਜਾਂਦੀ ਹੈ ਤੇ ਸ- ਉਸ ਤੋਂ ਬਾਅਦ ਉਸ ਦਾ ਲਾਸਟ ਕੰਟੈਕਟ ਕਿਸੇ ਨਾਲ ਵੀ ਨਹੀਂ ਹੋਇਆ। ਤਾਂ ਉਸ ਤੋਂ ਬਾਅਦ ਤੀਹ ਅਪ੍ਰੈਲ ਨੂੰ ਸਰੀ ਪੁਲਿਸ ਕੋਲ ਮਿਸਿੰਗ ਰਿਪੋਰਟ ਕਰਕੇ ਨਵਦੀਪ ਦਾ ਦੱਸਿਆ ਜਾਂਦਾ ਕਿ ਮਿਸ ਆ। ਉਸ ਤੋਂ ਬਾਅਦ ਪੁਲਿਸ ਆਪਦੀ ਇਨਵੈਸਟੀਗੇਸ਼ਨ ਉਸ ਘਰੇ ਸ਼ੁਰੂ ਕਰਦੀ ਹੈ ਜਿੱਥੇ ਕਿ ਨਵਦੀਪ ਨੂੰ ਲਾਸਟ ਟਾਈਮ ਦੇਖਿਆ ਜਾ ਰਿਹਾ ਸੀਗਾ ਤੇ ਜਾਂ ਉਸਦੀ ਕਿਸੇ ਨਾਲ ਗੱਲਬਾਤ ਹੋਈ ਸੀ। ਤੇ ਚਾਰ ਮਈ ਨੂੰ ਪੁਲਿਸ ਨੇ ਅ, ਮੈਨੂੰ ਆਪਣੇ ਅ, ਸਰੀ ਦੇ ਵਿੱਚ ਹੈੱਡਕੁਆਟਰ ਬੁਲਾ ਕੇ ਮੈਨੂੰ ਦੱਸਦਾ ਕਿ ਨਵਦੀਪ ਦਾ ਕਤਲ ਹੋ ਗਿਆ, ਅ, ਪਰ ਉਹਦੀ ਲਾਸ਼ ਹਜੇ ਤੱਕ ਕੋਈ ਬਰਾਮਦ ਨਹੀਂ ਹੋਈ ਹੈ ਕਿਤੋਂ ਵੀ ਤੇ ਕੋਈ ਵੀ ਅਰੈਸਟ ਉਸ ਕੇਸ ਦੇ ਵਿੱਚ ਨਹੀਂ ਹੋਇਆ ਸੀਗਾ। ਤਾਂ ਉਸ ਦੇ ਸਦਕੇ ਹੀ ਅਸੀਂ ਆਪਣਾ ਸਹਿਜ ਪਾਠ ਦਾ ਭੋਗ ਇੱਥੇ ਸ- ਅ, ਬਰੈਂਪਟਨ ਦੇ ਵਿੱਚ ਅ, ਬਾਰਾਂ ਮਈ ਨੂੰ ਖੁਲਵਾਇਆ ਸੀ ਤੇ ਅੱਜ ਅਠਾਰਾਂ ਮਈ ਨੂੰ ਇਸ ਅ, ਭੋਗ ਆ ਜੀ, ਅ, ਤਾਂ ਕਿ ਨਵਦੀਪ ਨੂੰ ਅ, ਨਵਦੀਪ ਦੀ ਆਤਮਾ ਨੂੰ ਅ, ਸ਼ਾਂਤੀ ਅ, ਮਿਲ ਸਕੇ ਤੇ ਉਹ ਪ੍ਰਮਾਤਮਾ ਉਹਨੂੰ ਆਪਣੇ ਚਰਨੀ ਨਿਵਾਸ ਦੇਵੇ। ਤੇ ਇਸ ਕਰਕੇ ਹੀ ਅਸੀਂ ਇੱਥੇ ਅੱਜ ਅਠਾਰਾਂ ਮਈ ਨੂੰ ਬਰੈਂਪਟਨ ਦੇ ਵਿੱਚ ਇਕੱਠੇ ਹੋਏ ਹਾਂ। ਤੇ ਹਜੇ ਤੱਕ ਅ, ਕੇਸ ਦੇ ਰਿਲੇਟਡ ਇਹੀ ਹੈ ਜੀ, ਅ, ਕੋਈ ਵੀ ਇਨਫੋਰਮੇਸ਼ਨ ਨਹੀਂ ਮਿਲੀ ਹੈ ਕਿ ਨਵਦੀਪ ਦੀ ਬਾਡੀ ਦੇ ਰਿਲੇਟਡ ਜਾਂ ਉਸਦੀ ਰੈ- ਅ, ਉਸ ਦੇ ਵਿੱਚ ਕੋਈ ਅਰੈਸਟ ਹੋਇਆ ਇਸ ਕੇਸ ਦੇ ਵਿੱਚ। ਤਾਂ ਐਟ ਏ ਟਾਈਮ ਇਹੀ ਅਪਡੇਟ ਆ ਪੁਲਿਸ ਵੱਲੋਂ ਤੇ ਇਹੀ ਅਸੀਂ ਇਨਸਾਫ ਕਰਦੇ ਹਾਂ, ਮੰਗਦੇ ਹਾਂ ਕਿ ਪੁਲਿਸ ਸਾਨੂੰ ਜਲਦ ਤੋਂ ਜਲਦ ਇਨਸਾਫ ਦੇਵੇ ਤਾਂ ਕਿ ਉਹਦੇ ਆਰੋਪੀਆਂ ਨੂੰ ਆਪਣੇ ਸਖਤ ਤੋਂ ਸਖਤ ਸਜ਼ਾ ਹੋਵੇ, ਉਹਨਾਂ ਦੀ ਅਰੈਸਟ ਹੋਵੇ ਜਲਦ ਤੋਂ ਜਲਦ ਤੇ ਨਵਦੀਪ ਦੀ ਬਾਡੀ ਸਾਨੂੰ ਦਿੱਤੀ ਜਾਵੇ ਤਾਂ ਕਿ ਅਸੀਂ ਉਹਦੇ ਆਖਰੀ ਅ, ਕਾਰਜ ਜੋ ਵੀ ਇੰਡੀਆ ਦੇ ਵਿੱਚ ਹੁੰਦੇ ਆ, ਅਸੀਂ ਉਹਦੀ ਬਾਡੀ ਭੇਜ ਕੇ ਕਰ ਸਕੀਏ।
ਮੇਰੇ ਜੀਜਾ ਜੀ ਦੇ ਭਾਣਜਾ ਸੀ ਉਹ, ਮੇਰੇ ਮਤਲਬ ਭੈਣ ਦੇ ਸਹੁਰੇ ਪਰਿਵਾਰ ਵੱਲੋਂ ਸੀ। ਅਤੇ ਬਹੁਤ ਵਾਰੀ ਗੱਲ ਹੋਈ ਹੈ ਪਹਿਲਾਂ, ਮੇਰੇ ਤੋਂ ਪਹਿਲਾਂ ਆਏ ਨੇ ਬਹੁਤ ਟਾਈਮ ਉਹ, ਅਤੇ ਪਿੰਡ ਵੀ ਮੰਮੀ ਡੈਡੀ ਨਾਲ ਗੱਲ ਕਰਦੇ ਸੀ, ਬਹੁਤ ਵਧੀਆ ਨੇਚਰ ਸੀਗਾ। ਅਤੇ ਇੱਥੇ ਆ ਕੇ ਪਤਾ ਚੱਲਿਆ ਤਾਂ ਖਬਰ ਸਾਰੇ ਕਿਤੇ ਹੁਣ ਫੈਲ ਰਹੀ ਆ ਵੀ ਉਹਨਾਂ ਦਾ ਨਹੀਂ ਰਹੇ ਇੱਥੇ, ਤਾਂ ਬਹੁਤ ਦੁੱਖ ਦੀ ਘੜੀ ਉਹਨਾਂ ਦੇ ਪਰਿਵਾਰ ਲਈ ਵੀ ਅਤੇ ਪਿੰਡ ਵੀ ਬਹੁਤ ਪਿੰਡ ਵੀ ਭੋਗ ਪਿਆ ਸੀ ਉਹਨਾਂ ਦਾ ਸਹਿਜ ਪਾਠ ਦਾ, ਅਤੇ ਉੱਥੋਂ ਵੀ ਖਬਰਾਂ ਆਈਆਂ ਨੇ। ਫੈਮਿਲੀ 'ਚ ਬਹੁਤ ਬੁਰੇ ਹਾਲਾਤ ਨੇ ਵੈਸੇ ਉਹਨਾਂ ਦੀ। ਮੰਮੀ ਜੀ ਸਭ ਨੂੰ ਪਤਾ ਹੀ ਆ ਖਬਰਾਂ ਤੋਂ ਵੀ ਨਹੀਂ ਹੈਗੇ, ਅਤੇ ਉਹਨਾਂ ਦੇ ਡੈਡੀ ਜੀ ਨੇ ਅਤੇ ਉਹਨਾਂ ਦੀ ਭੈਣ ਆ, ਤਾਂ ਬਹੁਤ ਦੁੱਖ ਦੀ ਘੜੀ ਆ ਉਹਨਾਂ ਲਈ। ਪੁਲਿਸ ਤੋਂ ਉਮੀਦ ਤਾਂ ਇਹੀ ਹੈ ਵੀ ਜਲਦ ਤੋਂ ਜਲਦ ਇਨਸਾਫ ਮਿਲੇ, ਪਤਾ ਲੱਗੇ ਕੌਣ ਕਾਤਲ ਆ ਅਤੇ ਕੀ ਕੀ ਘਟਨਾ ਵਾਪਰੀ ਆ, ਅਤੇ ਜਲਦ ਤੋਂ ਜਲਦ ਇਨਸਾਫ ਮਿਲੇ, ਇਹੀ ਚਾਹੁੰਦੇ ਆ ਸਾਰੇ ਪਰਿਵਾਰ।
ਨਹੀਂ, ਮੇਰੇ ਇਹਨਾਂ ਨਵੀ ਦੇ ਜਿਹੜੇ ਫਾਦਰ ਸੀਗੇ ਅਤੇ ਉਹ ਅਸੀਂ ਇੱਕੋ ਡਿਪਾਰਟਮੈਂਟ 'ਚ ਪਾਵਰਕੌਮ ਦੇ ਵਿੱਚ ਕੰਮ ਕਰਦੇ ਸੀ ਅਤੇ ਮੈਂ ਵੀ ਪਹਿਲਾਂ ਇੰਪਲਾਈ ਫੈਡਰੇਸ਼ਨ ਯੂਨੀਅਨ ਦੇ ਵਿੱਚ ਮੈਂ ਵੀ ਕੰਮ ਕਰਦਾ ਸੀ ਅਤੇ ਇਹਨਾਂ ਦੇ ਫਾਦਰ ਵੀ ਕੰਮ ਕਰਦੇ ਸੀ ਅਤੇ ਇੱਕੋ ਸਾਡੇ ਇੱਕ ਏਰੀਆ ਸੀਗਾ ਮਾਨਸਾ ਬਠਿੰਡਾ ਸੇਮ। ਇਸ ਕਰਕੇ ਵੀ ਬਹੁਤ ਲੰਬੇ ਟਾਈਮ ਤੋਂ ਅਸੀਂ ਵੀ ਇੱਕ ਦੂਜੇ ਦੇ ਦੋਸਤ ਸੀ ਅਤੇ ਉਹ ਵੀ ਹੁਣ ਇੰਪਲਾਈ ਫੈਡਰੇਸ਼ਨ ਦੇ ਪੰਜਾਬ ਦੇ ਪ੍ਰਧਾਨ ਨੇ ਅਤੇ ਵੀ ਮੈਂ ਛੱਡ ਕੇ ਵੀ ਮੈਂ ਕੈਨੇਡਾ ਆ ਗਿਆ ਸੀ ਆਪਣਾ ਪ੍ਰੀਮੈਚੁਰ ਰਿਟਾਇਰਮੈਂਟ ਲੈ ਕੇ। ਇਸ ਕਰਕੇ ਵੀ ਮੈਂ ਹੁਣ ਵੀ ਮੈਂ ਟਵੰਟੀ ਸਿਕਸ ਮਾਰਚ ਨੂੰ ਵੀ ਮਿਲ ਕੇ ਆਇਆ ਅਤੇ ਵੀ ਮੈਨੂੰ ਇਹਨਾਂ ਦੇ ਫਾਦਰ ਸਾਹਿਬ ਨੇ ਕਿਹਾ ਵੀ ਨਵੀ ਨੂੰ ਵੀ ਮਿਲਿਓ ਜਾ ਕੇ। ਮੈਂ ਆ ਕੇ ਨਵੀ ਨੂੰ ਥਰਟੀ ਮਾਰਚ ਨੂੰ ਮੈਂ ਫੋਨ ਕੀਤਾ, ਮੈਨੂੰ ਕਹਿੰਦਾ ਅੰਕਲ ਮੈਂ ਹਫ਼ਤਾ ਵੀ ਬਰੈਂਪਟਨ ਹੀ ਆ, ਮੈਂ ਤੁਹਾਨੂੰ ਜ਼ਰੂਰ ਮਿਲ ਕੇ ਜਾਊਂ। ਕਿਉਂ ਮੈਨੂੰ ਇਹਨਾਂ ਦੇ ਫਾਦਰ ਸਾਹਿਬ ਨੇ ਕੜਾ ਦਿੱਤਾ ਸੀ, ਇਹਨਾਂ ਨੂੰ ਕੜਾ ਘੜਾ ਦੇਣ ਵਾਸਤੇ ਮੈਂ ਵੀ ਮੈਂ ਘੜਾ ਦੇਣਾ ਸੀ, ਇਸ ਕਰਕੇ ਮੈਨੂੰ ਥਰਟੀ ਮਾਰਚ ਤੋਂ ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਇਹਨਾਂ ਦੇ ਫਾਦਰ ਸਾਹਿਬ ਨੂੰ ਕਿਹਾ ਵੀ ਉਹ ਹਫ਼ਤੇ ਤੱਕ ਮੇਰੇ ਘੜਾ ਲੈ ਜਾਣਗੇ। ਉਸ ਤੋਂ ਬਾਅਦ ਆਹ ਮੰਦ ਭਾਣਾ ਭਾਣਾ ਵਰਤਿਆ ਜੋ ਵੀ ਜੋ ਸਹਿਣਯੋਗ ਨਹੀਂ। ਇਸ ਕਰਕੇ ਪਰਿਵਾਰ ਲਈ ਵੀ ਅਤੇ ਸਾਡੇ ਦੋਸਤਾਂ ਲਈ ਅਤੇ ਉਹਨਾਂ ਦੇ ਜੋ ਮਿੱਤਰ ਯਾਰ ਨੇ ਉਹਨਾਂ ਲਈ ਵੀ ਇਹ ਬਹੁਤ ਸਹਿਯੋਗ ਭਾਣਾ। ਇਸ ਕਰਕੇ ਪਰਮਾਤਮਾ ਇਹੋ ਜਿਹਾ ਕਿਸੇ 'ਤੇ ਵਕਤ ਨਾ ਪਾਵੇ ਅਤੇ ਪਰਮਾਤਮਾ ਇਸ ਵਾਸਤੇ ਉਹ ਪਰਿਵਾਰ ਨੂੰ ਬਲ ਬਖਸ਼ੇ, ਸਾਡੇ ਦੋਸਤ ਨੂੰ ਬਲ ਬਖਸ਼ੇ।
ਬ੍ਰੈਂਪਟਨ ਤੋਂ ਕੈਮਰਾ ਪਰਸਨ ਵਿਪਿਨ ਦੀ ਖਾਸ ਰਿਪੋਰਟ Hamdard T V ਦੇ ਲਈ।